ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਫਰਵਰੀ ਮਹੀਨੇ ਬਾਰੇ ਗੱਲ ਕਰਨ ਜਾ ਰਹੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੀਨ ਰਾਸ਼ੀ ਵਾਲਿਓ, ਫਰਵਰੀ ਦਾ ਮਹੀਨਾ ਤੁਹਾਡੇ ਲਈ ਕਿਹੋ ਜਿਹਾ ਰਹਿਣ ਵਾਲਾ ਹੈ, ਕਿਉਂਕਿ ਪੂਰਾ ਫਰਵਰੀ ਅਜਿਹਾ ਹੈ ਕਿ ਤੁਹਾਨੂੰ ਸ਼ਨੀ ਦਾ ਸਾਥ ਮਿਲਣ ਵਾਲਾ ਹੈ। ਜੀ ਹਾਂ ਦੋਸਤੋ, ਸ਼ਨੀ ਨੂੰ ਇਸ ਤਰ੍ਹਾਂ ਸਮਝੋ ਕਿ ਸ਼ਨੀ ਦਾ ਅਸਟ ਹੋਣ ਵਾਲਾ ਹੈ ਅਤੇ ਤੁਹਾਨੂੰ ਸ਼ਨੀ ਦੀ ਅਡੋਲਤਾ ਦਾ ਲਾਭ ਵੀ ਮਿਲੇਗਾ। ਇਸ ਮਹੀਨੇ ਚਾਰ ਬਦਲਾਵ ਹੋਣ ਜਾ ਰਹੇ ਹਨ ਅਤੇ ਅਤੇ ਇਹ ਬਦਲਾਵ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਲਈ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਤ ਹੋਣਗੇ। ਕਿਹੜਾ ਸੂਰਜ ਤੁਹਾਨੂੰ ਥੋੜ੍ਹਾ ਪ੍ਰਭਾਵਿਤ ਕਰੇਗਾ? ਸੂਰਜ ਕੁੰਭ ਵਿੱਚ ਆਵੇਗਾ। ਆਓ ਅਸੀਂ ਤੁਹਾਨੂੰ ਸਾਰੇ ਹੀ ਗ੍ਰਹਿਾਂ ਬਾਰੇ ਦੱਸਦੇ ਹਾਂ, ਪਰ ਇਸ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ, ਇਸ ਗੱਲ ਦਾ ਧਿਆਨ ਰੱਖੋ ਸਾਠ ਸੱਤੀ ਦੇ ਦੌਰਾਨ ਸ਼ਨੀ ਦੇ ਅਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਯਕੀਨਨ ਬਹੁਤ ਤਰੱਕੀ ਕਰਨ ਵਾਲੇ ਹੋ, ਕਿਉਂਕਿ ਇਸ ਮਹੀਨੇ ਤੁਹਾਡਾ ਬੁਰਾ ਸਮਾਂ ਤੁਹਾਨੂੰ ਬਹੁਤ ਕੁਝ ਦੇਵੇਗਾ ਅਤੇ ਇਸ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਵੱਡੇ ਬਦਲਾਵ ਦੇਣਗੀਆਂ। ਯਾਨੀ ਇਸ ਮਹੀਨੇ ਕੁਝ ਗੱਲਾਂ ਤੁਹਾਡੇ ਲਈ ਕਾਫੀ ਹੱਦ ਤੱਕ ਸਾਰਥਿਕ ਅਤੇ ਬਿਹਤਰ ਸਾਬਤ ਹੋਣ ਵਾਲੀਆਂ ਹਨ। ਜੇਕਰ ਤੁਸੀਂ ਕੁਝ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਯਕੀਨਨ ਇਹ ਪੂਰਾ ਮਹੀਨਾ ਤੁਹਾਨੂੰ ਬਹੁਤ ਹੀ ਖੁਸ਼ਕਿਸਮਤ ਬਣਾ ਦੇਵੇਗਾ। ਆਓ ਦੋਸਤੋ, ਵਿਸਥਾਰ ਦੇ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਦੋਸਤੋ, ਇਸ ਸਮੇਂ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਸ ਮਹੀਨੇ ਤੁਹਾਡੇ ਲਈ ਗ੍ਰਹਿਾਂ ਤੇ ਬਹੁਤ ਵਧੀਆ ਪ੍ਰਭਾਵ ਪੈਣ ਵਾਲੇ ਹਨ। ਗਿਆਰਾਂ ਫਰਵਰੀ ਤੇ ਬਾਈ ਫਰਵਰੀ ਬੁੱਧ ਕੁੰਭ ਵਿੱਚ ਹੋਣਗੇ। ਉਸ ਤੋਂ ਬਾਅਦ ਬਾਰਾਂ ਫਰਵਰੀ ਨੂੰ ਸੂਰਜ ਕੁੰਭ ਵਿੱਚ ਚੱਲੇਗਾ। ਬੁੱਧ ਵੀ ਕੁੰਭ ਦੇ ਵਿੱਚ ਹੀ ਚੱਲੇਗਾ। ਸੂਰਜ ਵੀ ਬਣੇ ਸੂਰਜ ਵੀ ਵਿੱਚ ਬਣੇਗਾ। ਬਾਰਾਂ ਫਰਵਰੀ ਤੋਂ ਬਾਈ ਫਰਵਰੀ ਤੱਕ ਬੁਧਾਦਿੱਤਿਆ ਯੋਗ ਬਣੇਗਾ ਤੇ ਸ਼ਨੀ ਗ੍ਰਹਿਣ ਕਰੇਗਾ ਅਤੇ ਚੌਵੀ ਫਰਵਰੀ ਨੂੰ ਇਸ ਦਿਨ ਮੰਗਲ ਟੌਰਸ ਵਿੱਚ ਆਵੇਗਾ ਤੇ ਬੁੱਧ ਸ਼ੁੱਕਰ ਮੀਨ ਵਿੱਚ ਆਵੇਗਾ। ਜੇਕਰ ਅਸੀਂ ਸ਼ੁੱਕਰ ਦੀ ਗੱਲ ਕਰੀਏ ਤਾਂ ਸ਼ੁੱਕਰ ਇੱਕ ਬਹੁਤ ਹੀ ਉਤਪਤੀ ਕਰੇਗਾ। ਚੰਗਾ ਯੋਗ, ਯਾਨੀ ਸ਼ੁੱਕਰ ਦੇ ਕਾਰਨ ਰਾਜਯੋਗ ਹੋ ਰਿਹਾ ਹੈ। ਤੁਹਾਡੇ ਲਈ ਬਣਾਇਆ ਗਿਆ ਰਾਜਯੋਗ ਤੁਹਾਨੂੰ ਬਹੁਤ ਹੀ ਸਫਲਤਾ ਪ੍ਰਦਾਨ ਕਰੇਗਾ, ਜਿਸ ਦੇ ਕਾਰਨ ਪੂਰਾ ਫਰਵਰੀ ਦਾ ਮਹੀਨਾ ਤੁਹਾਡਾ ਸ਼ੁਭ ਜਾਣ ਵਾਲਾ ਹੈ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਰਾਹੂ ਅਤੇ ਕੇਤੂ ਤੁਹਾਡੇ ਪਹਿਲੇ ਘਰ ਵਿੱਚ ਹੋਣਗੇ। ਇਸ ਸਮੇਂ ਦੇਵ ਗੁਰੂ ਸੱਤਵੇਂ ਘਰ ਵਿੱਚ ਹੋਣਗੇ ਅਤੇ ਗੁਰੂ ਤੀਜੇ ਘਰ ਵਿੱਚ ਹੋਣਗੇ। ਇਸ ਲਈ ਤੁਹਾਡੇ ਲਈ ਗ੍ਰਹਿਾਂ ਦੀ ਸਮੁੱਚੀ ਸਥਿਤੀ ਹੋਵੇਗੀ। ਇਸ ਦਾ ਤੁਹਾਨੂੰ ਕੀ ਫਾਇਦਾ ਹੋਵੇਗਾ, ਸਭ ਤੋਂ ਪਹਿਲਾਂ ਆਓ ਤੁਹਾਨੂੰ ਦੱਸਦੇ ਹਾਂ। ਤੁਸੀਂ ਇਸ ਮਹੀਨੇ ਆਪਣੇ ਪਰਿਵਾਰ ਦੇ ਵਿੱਚ ਸਥਾਨ ਬਦਲਣ ਵਾਲੇ ਹੋ। ਜੇਕਰ ਤੁਸੀਂ ਸ਼ਹਿਰ ਵਿੱਚ ਰਹਿੰਦੇ ਹੋ ਤਾਂ ਤੁਸੀਂ ਪਿੰਡ ਵਿੱਚ ਜਾਓਗੇ।
ਜੇਕਰ ਤੁਸੀਂ ਭਾਰਤ ਵਿੱਚ ਰਹਿੰਦੇ ਹੋ ਤਾਂ ਤੁਸੀਂ ਸ਼ਹਿਰ ਵਿੱਚ ਜਾਓਗੇ, ਤੁਸੀਂ ਆਪਣੇ ਸਥਾਨ ਤੋਂ ਕਿਤੇ ਦੂਰ ਜਾ ਸਕਦੇ ਹੋ। ਇਸ ਮਹੀਨੇ ਤੁਹਾਨੂੰ ਪੂਰੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਕੁਝ ਯਾਤਰਾਵਾਂ ਕਰਨ ਦਾ ਮੌਕਾ ਮਿਲ ਸਕਦਾ ਹੈ। ਤੁਹਾਨੂੰ ਪੂਰੇ ਪਰਿਵਾਰ ਦੇ ਨਾਲ ਧਾਰਮਿਕ ਯਾਤਰਾ ਜਾਂ ਕਿਸੇ ਵੀ ਨਵੀਂ ਜਗ੍ਹਾ 'ਤੇ ਜਾਣ ਦਾ ਮੌਕਾ ਮਿਲ ਸਕਦਾ ਹੈ। ਇਹ ਕਿਹਾ ਜਾ ਸਕਦਾ ਹੈ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਹੈ। ਆਓ ਗੱਲ ਕਰਦੇ ਹਾਂ ਵਿਆਹੁਤਾ ਜੀਵਨ ਦੇ ਬਾਰੇ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਤੁਹਾਡੇ ਜੀਵਨ ਸਾਥੀ ਦੀ ਸਿਹਤ ਥੋੜ੍ਹੀ ਪ੍ਰਭਾਵਿਤ ਹੋ ਸਕਦੀ ਹੈ। ਧਿਆਨ ਰੱਖੋ ਕਿ ਤੁਹਾਡੇ ਜੀਵਨ ਸਾਥੀ ਦੀ ਸਿਹਤ ਪ੍ਰਭਾਵਿਤ ਹੋ ਸਕਦੀ ਹੈ। ਖਾਸ ਤੌਰ ਤੇ ਗਿਆਰਾਂ ਫਰਵਰੀ ਤੋਂ ਬਾਅਦ ਉਹਨਾਂ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਆਪਣੇ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਹੋਵੇਗਾ। ਜੇ ਤੁਸੀਂ ਇਸ ਨੂੰ ਰੱਖ ਲਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ। ਬੱਚਿਆਂ ਦੀ ਗੱਲ ਕਰੀਏ ਤਾਂ ਇਹ ਮਹੀਨਾ ਬੱਚਿਆਂ ਦੇ ਲਈ ਚੰਗਾ ਰਹਿਣ ਵਾਲਾ ਹੈ। ਕੋਈ ਵੱਡੀ ਸਮੱਸਿਆ ਨਹੀਂ ਆਵੇਗੀ, ਤੁਹਾਨੂੰ ਰਾਹਤ ਮਿਲੇਗੀ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜੇਕਰ ਬੱਚੇ ਤੁਹਾਡੇ ਤੋਂ ਦੂਰ ਹਨ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹੋ, ਉਹਨਾਂ ਦੀਆਂ ਸਮੱਸਿਆਵਾਂ ਸੁਣੋ ਅਤੇ ਸਮੱਸਿਆਵਾਂ ਦਾ ਹੱਲ ਵੀ ਕਰੋ। ਅਜਿਹਾ ਕਰਨ ਦੀ ਪੂਰੀ ਕੋਸ਼ਿਸ਼ ਕਰੋ। ਪੂਰਾ ਮਹੀਨਾ ਪ੍ਰੇਮ ਜੀਵਨ ਦੇ ਲਈ ਬਹੁਤ ਹੀ ਵਧੀਆ ਹੈ, ਕਿਉਂਕਿ ਮਾਲਵ ਯੋਗ ਬਣ ਰਿਹਾ ਹੈ ਅਤੇ ਇਹ ਮਾਲਵ ਯੋਗ ਉਦੋਂ ਬਣਦਾ ਹੈ ਜਦੋਂ ਸ਼ੁੱਕਰ ਤੁਹਾਡੀ ਉੱਚੀ ਸਥਿਤੀ ਦੇ ਵਿੱਚ ਹੁੰਦਾ ਹੈ। ਸ਼ੁੱਕਰ ਇਸ ਸਮੇਂ ਤੁਹਾਡੇ ਲਈ ਬਹੁਤ ਹੀ ਚੰਗੀ ਸਥਿਤੀ ਦੇ ਵਿੱਚ ਹੈ, ਯਾਨੀ ਇਹ ਕਿਹਾ ਜਾ ਸਕਦਾ ਹੈ ਕਿ ਸ਼ੁੱਕਰ ਦਾ ਪ੍ਰਭਾਵ ਬਹੁਤ ਚੰਗਾ ਹੈ। ਸ਼ੁੱਕਰ ਮੀਨ ਰਾਸ਼ੀ ਵਿੱਚ ਹੈ, ਭਾਵ ਤੁਸੀਂ ਮੀਨ ਰਾਸ਼ੀ ਵਿੱਚ ਹੋਣ ਅਤੇ ਉੱਚੇ ਹੋਣ ਨਾਲ ਤੁਹਾਨੂੰ ਬਹੁਤ ਚੰਗੇ ਨਤੀਜੇ ਮਿਲਣਗੇ। ਫਿਰ ਤੁਹਾਡੀ ਲਵ ਲਾਈਫ ਬਹੁਤ ਵਧੀਆ ਰਹੇਗੀ, ਇੱਕ ਦੂਜੇ ਦੇ ਨਾਲ ਪਿਆਰ ਬਣਿਆ ਰਹੇਗਾ, ਪਿਆਰ ਦੀ ਭਾਵਨਾ ਬਹੁਤ ਵਧੇਗੀ ਅਤੇ ਕਿਤੇ ਨਾ ਕਿਤੇ ਤੁਸੀਂ ਬਹੁਤ ਚੰਗਾ ਮਹਿਸੂਸ ਕਰੋਗੇ। ਤੁਹਾਡੇ ਪਿਆਰ ਦੀ ਜ਼ਿੰਦਗੀ ਬਹੁਤ ਵਧੀਆ ਹੋਵੇਗੀ, ਦੂਜਿਆਂ ਪ੍ਰਤੀ ਪਿਆਰ ਅਤੇ ਲਗਾਵ ਬਣਿਆ ਰਹੇਗਾ। ਫਰਵਰੀ ਦੇ ਇਸ ਮਹੀਨੇ ਦੇ ਵਿੱਚ ਤੁਹਾਨੂੰ ਕਈ ਪਿਆਰ ਪ੍ਰਸਤਾਵ ਵੀ ਮਿਲ ਸਕਦੇ ਹਨ। ਤੁਹਾਨੂੰ ਨਵੇਂ ਪ੍ਰੇਮ ਪ੍ਰਸਤਾਵ ਮਿਲ ਸਕਦੇ ਹਨ। ਇਹ ਕਿਹਾ ਜਾ ਸਕਦਾ ਹੈ ਕਿ ਇਹ ਮਹੀਨਾ ਬਹੁਤ ਹੀ ਮਜ਼ਬੂਤ ਪ੍ਰੇਮ ਸੰਬੰਧਾਂ ਦੇ ਕਾਰਨ ਤੁਹਾਡੇ ਲਈ ਬਿਹਤਰ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਤੁਹਾਡੇ ਪਿਆਰ ਦਾ ਪ੍ਰਸਤਾਵ ਮਿਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਲਵ ਲਵ ਅਰੇਂਜ ਮੈਰਿਜ ਵੀ ਹੋ ਸਕਦੀ ਹੈ। ਲਵ ਮੈਰਿਜ ਦੀ ਸੰਭਾਵਨਾ ਵੀ ਹੈ। ਇਸ ਲਈ ਚੀਜ਼ਾਂ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਅਜਿਹੀ ਚੰਗੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ। ਜੇਕਰ ਅੱਗੇ ਗੱਲ ਕਰੀਏ ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਤੁਹਾਡੀ ਸਿਹਤ ਲਈ ਉਹ ਬਹੁਤਾ ਚੰਗਾ ਨਹੀਂ ਹੈ। ਇਸ ਮਹੀਨੇ ਆਪਣਾ ਧਿਆਨ ਰੱਖੋ, ਕਿਉਂਕਿ ਇਸ ਮਹੀਨੇ ਸੂਰਜ ਦੀ ਛੇਵੀਂ ਨੂੰ ਬੁੱਧ ਦੀ ਦਸ਼ਾ ਰਹੇਗੀ। ਘਰ ਅਜਿਹੀ ਸਥਿਤੀ ਵਿੱਚ ਤੁਹਾਨੂੰ ਧਿਆਨ ਵਿੱਚ ਰੱਖਣਾ ਹੋਵੇਗਾ। ਨਜ਼ਰ ਸੂਰਜ ਦੀ ਹੈ ਤੇ ਬੁੱਧ ਦੀ ਨਜ਼ਰ ਦੇ ਨਾਲ ਨਾਲ ਸ਼ਨੀ ਦੀ ਵੀ ਨਜ਼ਰ ਹੈ। ਤਿੰਨੋਂ ਹੀ ਛੇਵੇਂ ਸਥਾਨ ਤੇ ਹੋਣ ਵਾਲੇ ਹਨ ਅਤੇ ਜੇਕਰ ਤੁਸੀਂ ਇਸ ਸਮੇਂ ਆਪਣੀ ਸਿਹਤ ਦਾ ਥੋੜ੍ਹਾ ਜਿਹਾ ਧਿਆਨ ਰੱਖੋਗੇ ਤਾਂ ਸਭ ਕੁਝ ਠੀਕ ਰਹੇਗਾ ਅਤੇ ਨਹੀਂ ਤਾਂ ਕਿਤੇ ਮੁਸੀਬਤ ਵਿੱਚ ਇਸ ਸਮੇਂ ਤੁਸੀਂ ਸਿਹਤ ਸੰਬੰਧੀ ਸਮੱਸਿਆਵਾਂ ਮਹਿਸੂਸ ਕਰੋਗੇ ਅਤੇ ਕਿਸੇ ਨਾਲ ਕਿਸੇ ਕੰਮ ਬਾਰੇ ਗੱਲ ਕਰੋਗੇ। ਤੁਸੀਂ ਇਸ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਵੀ ਹੋ ਸਕਦੇ ਹੋ। ਧਿਆਨ ਰੱਖੋ ਕਿ ਸ਼ਨੀ ਦੀ ਸਾੜ੍ਹਸਤੀ ਦਾ ਪੜਾਅ ਹੈ, ਪਹਿਲਾ ਪੜਾਅ ਆਖਰੀ ਪੜਾਅ ਤੇ ਹੈ। ਇਸ ਸਮੇਂ ਤੁਹਾਡੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਆਪਣੀ ਬੋਲੀ ਤੇ ਕਾਬੂ ਰੱਖੋ ਅਤੇ ਜੇਕਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਧੀਰਜ ਰੱਖੋ। ਤੁਸੀਂ ਯਕੀਨੀ ਤੌਰ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ, ਇਹ ਬਹੁਤਾ ਨਹੀਂ ਹੋ ਸਕਦਾ, ਕਿਤੇ ਨਾ ਕਿਤੇ ਸੁਧਾਰ ਜ਼ਰੂਰ ਹੋਵੇਗਾ ਅਤੇ ਤੁਹਾਡੇ ਸਹਿਯੋਗ ਲਈ ਧੰਨਵਾਦ ਜੋ ਮੈਟਰ ਵੀ ਕਰ ਰਿਹਾ ਹੈ, ਮੰਗਲ ਵੀ ਕਰ ਰਿਹਾ ਹੈ। ਇਸ ਲਈ ਤੁਹਾਨੂੰ ਬਿਲਕੁਲ ਵੀ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਵਿੱਚ ਧਿਆਨ ਭਟਕਾਉਣ ਤੋਂ ਬਚੋ। ਜੇਕਰ ਅੱਗੇ ਗੱਲ ਕਰੀਏ ਤਾਂ ਦੋਸਤੋ, ਇਸ ਮਹੀਨੇ ਤੁਹਾਡੇ ਲਈ ਚੰਗੀ ਗੱਲ ਇਹ ਹੈ ਕਿ ਇਸ ਮਹੀਨੇ ਅਸੀਂ ਵਿਦਿਆਰਥੀਆਂ ਦੀ ਗੱਲ ਕਰ ਰਹੇ ਹਾਂ। ਜੇਕਰ ਅਜਿਹਾ ਹੈ ਤਾਂ ਉਹ ਚੰਗੇ ਨਤੀਜੇ ਪ੍ਰਾਪਤ ਕਰ ਸਕਦੇ ਹਨ ਅਤੇ ਕੁਝ ਬਹੁਤ ਹੀ ਵਧੀਆ ਅਤੇ ਵੱਡੀਆਂ ਪੋਸਟਾਂ ਵੀ ਪ੍ਰਾਪਤ ਕਰ ਸਕਦੇ ਹਨ। ਯਾਨੀ ਅਸੀਂ ਨੌਕਰੀ ਦੀ ਗੱਲ ਕਰੀਏ ਤਾਂ ਜੋ ਵਿਦਿਆਰਥੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਨੌਕਰੀ ਬਾਰੇ ਬਹੁਤ ਚੰਗੀ ਗੱਲ ਕਹੀ ਜਾ ਸਕਦੀ ਹੈ। ਕਾਰੋਬਾਰ ਬਾਰੇ ਗੱਲ ਕਰੀਏ ਤਾਂ ਕਾਰੋਬਾਰ ਲਈ ਇਹ ਮਹੀਨਾ ਕਿਹੋ ਜਿਹਾ ਰਹੇਗਾ ਤਾਂ ਤੁਹਾਨੂੰ ਬੁਧਾਦਿੱਤਿਆ ਯੋਗ ਨੂੰ ਨੋਟ ਕਰਨਾ ਚਾਹੀਦਾ ਹੈ। ਇਹ ਬਣ ਰਿਹਾ ਹੈ, ਪਰ ਇਸ ਸਮੇਂ ਸੂਰਜ, ਬੁੱਧ ਅਤੇ ਸ਼ਨੀ ਬੁੱਧ ਦੇ ਨਾਲ ਇੱਕ ਹਨ। ਜੇਕਰ ਉਹ ਬਾਰ੍ਹਵੇਂ ਘਰ ਵਿੱਚ ਇਕੱਠੇ ਹਨ ਤਾਂ ਬੁੱਧ ਅਤੇ ਸ਼ਨੀ ਦੋਸਤ ਹਨ, ਇਹ ਚੰਗੀ ਗੱਲ ਹੈ, ਪਰ ਸ਼ਨੀ ਅਤੇ ਸੂਰਜ ਮੰਨਿਆ ਜਾਂਦਾ ਹੈ ਦੁਸ਼ਮਣ ਹਨ। ਹੁਣ ਅਜਿਹੀ ਸਥਿਤੀ ਦੇ ਵਿੱਚ ਸੂਰਜ ਦੇ ਨਾਲ ਸ਼ਨੀ ਦੀ ਮੌਜੂਦਗੀ ਵੀ ਕੁਝ ਨੁਕਸਾਨ ਪਹੁੰਚਾਵੇਗੀ। ਇਸ ਲਈ ਧਿਆਨ ਰੱਖੋ ਕਿ ਕਾਰੋਬਾਰ ਵਿੱਚ ਲਾਭ ਦੀ ਬਹੁਤ ਚੰਗੀ ਸਥਿਤੀ ਰਹੇਗੀ, ਪਰ ਇੱਕ ਜਾਂ ਦੂਜੇ ਤਰੀਕੇ ਦੇ ਨਾਲ ਤੁਸੀਂ ਅਜਿਹਾ ਗਲਤ ਅਤੇ ਗਲਤ ਕਦਮ ਚੁੱਕੋਗੇ ਜਿਸ ਵਿੱਚ ਤੁਹਾਨੂੰ ਮਹਿਸੂਸ ਹੋਵੇਗਾ ਕਿ ਇਹ ਬਹੁਤ ਵਧੀਆ ਹੈ, ਇਹ ਸਹੀ ਹੋਵੇਗਾ, ਇਹ ਚੰਗਾ ਹੋਵੇਗਾ, ਤੁਹਾਨੂੰ ਲਾਭ ਮਿਲੇਗਾ। ਤੁਸੀਂ ਬਹੁਤ ਸਾਰੇ ਚੰਗੇ ਅਤੇ ਸਕਾਰਾਤਮਕ ਵਿਚਾਰਾਂ ਦੇ ਨਾਲ ਅੱਗੇ ਵਧੋਗੇ ਅਤੇ ਇੱਥੇ ਤੁਹਾਡੀ ਹਾਰ ਵੀ ਹੋਵੇਗੀ। ਭਾਵ ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਵਿਅਕਤੀ, ਸਲਾਹਕਾਰ ਜਾਂ ਤਜਰਬੇਕਾਰ ਲੋਕਾਂ ਦੀ ਸਲਾਹ ਲੈ ਕੇ ਕੰਮ ਕਰੋ, ਸਭ ਕੁਝ ਚੰਗਾ ਹੋਵੇਗਾ, ਇਹ ਬਿਹਤਰ ਰਹੇਗਾ, ਨਹੀਂ ਤਾਂ ਤੁਸੀਂ ਪਰੇਸ਼ਾਨ ਹੋ ਸਕਦੇ ਹੋ। ਪਰ ਇਹ ਧਿਆਨ ਦੇ ਵਿੱਚ ਰੱਖੋ, ਬਿਜ਼ਨਸ ਲਾਭ ਲਈ ਬਹੁਤ ਵਧੀਆ ਸਥਿਤੀ ਬਣਾ ਰਿਹਾ ਹੈ। ਤੁਹਾਡੀ ਰਾਸ਼ੀ ਵਿੱਚ ਸ਼ੁੱਕਰ ਦਾ ਆਉਣਾ ਅਤੇ ਸ਼ੁੱਕਰ ਦੇ ਸੱਤਵੇਂ ਪੱਖ ਤੋਂ ਸੱਤਵੇਂ ਘਰ ਨੂੰ ਦੇਖਣਾ। ਜੇਕਰ ਤੁਹਾਡੇ ਕਾਰੋਬਾਰ ਵਿੱਚ ਕੋਈ ਸਾਂਝੇਦਾਰੀ ਹੈ ਤਾਂ ਤੁਹਾਨੂੰ ਕੋਈ ਵੱਡਾ ਲਾਭ ਮਿਲ ਸਕਦਾ ਹੈ ਤੇ ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲ ਸਕਦਾ ਹੈ, ਪਰ ਇਸ ਗੱਲ ਦਾ ਧਿਆਨ ਰੱਖੋ। ਨੌਕਰੀ ਦੀ ਗੱਲ ਕਰਦੇ ਹੋਏ ਤੁਹਾਨੂੰ ਇੱਕ ਵਾਰ ਕਿਸੇ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਇਸ ਮਹੀਨੇ ਨੌਕਰੀ ਦੀ ਅਜਿਹੀ ਬਣ ਰਹੀ ਹੈ ਕਿ ਅਚਾਨਕ ਤੁਹਾਨੂੰ ਨੌਕਰੀ ਨਾਲ ਜੁੜੀ ਕੋਈ ਚੰਗੀ ਖਬਰ ਮਿਲ ਸਕਦੀ ਹੈ।
ਪਰ ਜੇਕਰ ਤੁਸੀਂ ਮਿਹਨਤ ਜਾਂ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ ਤਾਂ ਤੁਹਾਡਾ ਆਤਮ ਵਿਸ਼ਵਾਸ ਵੀ ਟੁੱਟ ਜਾਵੇਗਾ। ਪਰ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ, ਜੇਕਰ ਤੁਸੀਂ ਇਹ ਕਰ ਲਿਆ ਤਾਂ ਹੁਣ ਤੋਂ ਸਖਤ ਮਿਹਨਤ ਕਰਦੇ ਰਹੋ। ਜੇਕਰ ਤੁਸੀਂ ਸਖਤ ਮਿਹਨਤ ਕਰਦੇ ਰਹੋਗੇ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਵਧੀਆ ਹੋਵੇਗਾ। ਨੌਕਰੀ ਲਈ ਇਹ ਬਹੁਤ ਵਧੀਆ ਸਮਾਂ ਹੈ। ਹੁਣ ਨੌਕਰੀ ਦੇ ਸੰਬੰਧ ਵਿੱਚ ਬਹੁਤ ਵਧੀਆ ਸਥਿਤੀ ਬਣਨ ਵਾਲੀ ਹੈ। ਤੁਹਾਨੂੰ ਬਹੁਤ ਤੁਹਾਨੂੰ ਬਸ ਕੋਸ਼ਿਸ਼ ਕਰਦੇ ਰਹਿਣਾ ਹੈ, ਇਹ ਤੁਹਾਡੇ ਹੱਥ ਵਿੱਚ ਹੈ। ਯਕੀਨੀ ਤੌਰ 'ਤੇ ਇਹ ਕੰਮ ਔਖਾ ਸਮਾਂ ਤੁਹਾਡਾ ਸ਼ਨੀ ਹੈ, ਇਹ ਰਾਹੂ ਦੇ ਕਾਰਨ ਵੀ ਹੈ ਅਤੇ ਰਾਹੂ ਵੀ ਤੁਹਾਨੂੰ ਕੁਰਾਹੇ ਪਾ ਰਿਹਾ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਗਲਤ ਫੈਸਲੇ ਲੈ ਸਕਦੇ ਹੋ, ਇਸ ਲਈ ਤੁਸੀਂ ਥੋੜ੍ਹਾ ਸਾਵਧਾਨ ਰਹੋ ਅਤੇ ਹਮੇਸ਼ਾ ਇਹੀ ਕਹਾਂਗੇ ਕਿ ਮਿਹਨਤ ਕਰਦੇ ਰਹੋ ਅਤੇ ਨਾਲ ਹੀ ਆਲਸ ਨੂੰ ਛੱਡ ਦਿਓ। ਇਸ ਸਮੇਂ ਸ਼ਨੀ ਦੀ ਸਾੜ ਸਤੀ ਤੁਹਾਡੇ 'ਤੇ ਚੱਲ ਰਹੀ ਹੈ। ਕੋਈ ਕਹਿ ਸਕਦਾ ਹੈ ਕਿ ਇੱਥੇ ਬਹੁਤ ਆਲਸ ਪੈਂਦਾ ਹੈ। ਤੁਸੀਂ ਇਸ ਸਮੇਂ ਦੌਰਾਨ ਆਲਸੀ ਮਹਿਸੂਸ ਹੋਵੋਗੇ ਅਤੇ ਇਹ ਤੁਹਾਨੂੰ ਮੁਸੀਬਤ ਵਿੱਚ ਪਾ ਸਕਦਾ ਹੈ। ਤੁਹਾਨੂੰ ਇਸ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਹਾਡੀ ਵਿੱਤੀ ਸਥਿਤੀ ਦੀ ਗੱਲ ਕਰੀਏ ਤਾਂ ਇਸ ਮਹੀਨੇ ਤੁਹਾਡੀ ਆਮਦਨ ਬਹੁਤ ਚੰਗੀ ਰਹੇਗੀ ਅਤੇ ਇਸ ਮਹੀਨੇ ਦੇ ਅੰਤ ਤੱਕ ਤੁਹਾਨੂੰ ਬਹੁਤ ਵਧੀਆ ਪੈਸਾ ਵੀ ਮਿਲੇਗਾ, ਖਾਸ ਕਰਕੇ ਇਸ ਮਹੀਨੇ ਦੇ ਅੰਤ ਵਿੱਚ, ਕਿਉਂਕਿ ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਬੁੱਧ ਮੀਨ ਵਿੱਚ ਆਉਂਦਾ ਹੈ, ਜੇਕਰ ਤੁਸੀਂ ਇਸ ਰਾਸ਼ੀ 'ਚ ਆਉਂਦੇ ਹੋ ਤਾਂ ਤੁਹਾਡੇ ਲਈ ਸਥਿਤੀ ਬਹੁਤ ਚੰਗੀ ਹੈ। ਹਾਲਾਂਕਿ ਬੁੱਧ ਮੀਨ ਰਾਸ਼ੀ 'ਚ ਆਉਣ ਤੋਂ ਬਾਅਦ ਨੀਵਾਂ ਹੋ ਜਾਂਦਾ ਹੈ, ਪਰ ਫਿਰ ਵੀ ਤੁਹਾਡੇ ਲਈ ਚੰਗੀ ਗੱਲ ਇਹ ਹੋਵੇਗੀ ਕਿ ਚੌਵੀ ਫਰਵਰੀ ਤੋਂ ਤੁਹਾਡੇ ਲਈ ਬਹੁਤ ਚੰਗੀ ਸਥਿਤੀ ਰਹੇਗੀ। ਮੰਗਲ ਤੁਹਾਡੇ ਲਈ ਬਹੁਤ ਅਨੁਕੂਲ ਗ੍ਰਹਿ ਮੰਨਿਆ ਜਾਂਦਾ ਹੈ। ਜੇਕਰ ਇਹ ਟੌਰਸ ਵਿੱਚ ਆਉਂਦਾ ਹੈ ਤਾਂ ਮੰਗਲ ਦਾ ਮਤਲਬ ਟੌਰਸ ਵਿੱਚ ਆਉਣਾ ਅਜਿਹਾ ਮੰਨਿਆ ਜਾਂਦਾ ਹੈ ਕਿ ਚੌਵੀ ਫਰਵਰੀ ਤੋਂ ਬਾਅਦ ਤੁਹਾਡੀ ਆਮਦਨ ਵਿੱਚ ਕਿਤੇ ਨਾ ਕਿਤੇ ਇਹ ਤੁਹਾਨੂੰ ਬਹੁਤ ਖਾਸ ਨਤੀਜੇ ਦੇਵੇਗਾ। ਅਚਾਨਕ ਪੈਸਾ ਮਿਲਣਾ, ਪੈਸਾ ਪ੍ਰਾਪਤ ਹੋਣਾ ਅਤੇ ਵੱਡੀ ਰਕਮ ਪ੍ਰਾਪਤ ਕਰਨਾ ਤੁਹਾਡੇ ਲਈ ਬਹੁਤ ਚੰਗੀ ਸਥਿਤੀ ਰਹੇਗੀ। ਜਦੋਂ ਕਿ ਫਰਵਰੀ ਦਾ ਪੂਰਾ ਮਹੀਨਾ ਲੋਕਾਂ ਲਈ ਬਿਹਤਰ ਹੈ। ਰਾਜਨੀਤਿਕ ਖੇਤਰ ਨਾਲ ਜੁੜੇ ਲੋਕਾਂ ਲਈ ਇਹ ਬਹੁਤ ਹੀ ਅਨੁਕੂਲ ਸਮਾਂ ਹੈ। ਇਹ ਮਹੀਨਾ ਚੰਗਾ ਰਹੇਗਾ, ਪਰ ਤੁਹਾਨੂੰ ਦੱਸ ਦਈਏ ਕਿ ਬਾਰਾਂ ਫਰਵਰੀ ਤੋਂ ਬਾਅਦ ਵੱਡੇ ਫੈਸਲੇ ਲੈਣ ਤੋਂ ਬਚੋ। ਸੂਰਜ ਸ਼ਨੀ ਦੇ ਨਾਲ ਰਹੇਗਾ। ਅਜਿਹਾ ਤੁਹਾਡੇ ਨਾਲ ਗਲਤ ਫੈਸਲਾ, ਝਗੜੇ ਅਤੇ ਪਰੇਸ਼ਾਨੀਆਂ ਹੋ ਸਕਦੀਆਂ ਹਨ। ਤੁਸੀਂ ਕਿਸੇ ਨਾਲ ਭਾਰੀ ਹੋ ਸਕਦੇ ਹੋ, ਇਸ ਲਈ ਤੁਹਾਨੂੰ ਸਬਰ ਰੱਖਣਾ ਚਾਹੀਦਾ ਹੈ। ਖੇਡਾਂ ਦੇ ਖੇਤਰ ਨਾਲ ਜੁੜੇ ਲੋਕਾਂ ਲਈ ਬਹੁਤ ਵਧੀਆ ਸਮਾਂ ਸ਼ੁਰੂ ਹੋ ਗਿਆ ਹੈ। ਹਰ ਮਹੀਨੇ ਤੁਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਿਹਤਰ ਪ੍ਰਦਰਸ਼ਨ ਕਰੋਗੇ। ਤੁਸੀਂ ਵਧੀਆ ਪ੍ਰਦਰਸ਼ਨ ਕਰੋਗੇ ਅਤੇ ਤੁਹਾਨੂੰ ਇਸ ਦਾ ਇਨਾਮ ਵੀ ਮਿਲੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ min rashi ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ min rashi ਵਾਲਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।